ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਪਨਗੋਟਾ, ਗਿੱਲ ਡੇਅਰੀ ਫਾਰਮ ਪਨਗੋਟਾ, ਵੀਰ ਸੁਖਦੇਵ ਸਿੰਘ ਉਹਨਾਂ ਦੇ ਫਾਰਮ ਤੇ। ਸੋ ਸਭ ਤੋਂ ਪਹਿਲਾਂ ਸਮੂਹ ਸੰਗਤ, ਸਮੂਹ ਸਿੱਖ ਭਾਈਚਾਰੇ ਨੂੰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ ਹੋਣ ਗਿੱਲ ਡੇਅਰੀ ਫਾਰਮ ਪਨਗੋਟੇ ਵੱਲੋਂ ਤੇ ਰਾਜ ਸੰਧੂ ਡੇਅਰੀ ਫਾਰਮ ਵੱਲੋਂ। ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਠੀਕ ਆ ਜੀ, ਸਰਬ ਸੰਗਤ ਦੇ ਉੱਪਰ ਤੇ ਮਾਲਕ ਕਿਰਪਾ ਬਣਾਈ ਰੱਖਣ, ਸਾਰੇ ਭੈਣ ਭਰਾ ਸੱਜਣ, ਠੀਕ ਆ ਜੀ, ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰਦੇ ਰਹਿਣ। ਤੇ ਅੱਜ ਨਾਲ ਦੀ ਨਾਲ ਹੀ ਦੋਸਤੋ ਤੁਹਾਨੂੰ ਆਪਾਂ ਐਨੀਮਲ ਵੀ ਦਿਖਾਵਾਂਗੇ, ਵੀਰ ਸੁਖਦੇਵ ਸਿੰਘ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਸੋ ਚਾਰ ਐਨੀਮਲ ਅੱਜ ਆਪਾਂ ਤੁਹਾਨੂੰ ਦਿਖਾਉਣੇ ਆ, ਵਹਿੜਾਂ ਖਾਸ ਤੌਰ ਤੇ ਆ, ਬਹੁਤ ਬਹੁਤ ਚੰਗੇ ਸੀਮਨ ਤੇ ਜਿਹੜੇ ਪਸ਼ੂ ਅੱਜ ਵੀਰ ਹੋਣਾ ਦੇ ਕੋਲ ਕੋਈ ਇੱਕ ਦੋ ਨਗ ਜਿਹੜੇ ਆਏ ਆ। ਸੋ ਪੂਰੀ ਗੱਲਬਾਤ ਆਪਾਂ ਕਰ ਲਵਾਂਗੇ, ਠੀਕ ਆ ਜੀ। ਉਸ ਤੋਂ ਪਹਿਲਾਂ ਇੱਕ ਵਾਰ ਤੋਂ ਫੇਰ, ਠੀਕ ਆ ਜੀ, ਸਾਰੇ ਭੈਣ ਭਰਾਵਾਂ ਨੂੰ ਲੱਖ ਲੱਖ ਮੁਬਾਰਕਾਂ, ਠੀਕ ਆ ਜੀ। ਤੇ ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸੁਖਦੇਵ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਤੋਂ ਪਹਿਲਾਂ ਸੰਧੂ ਸਾਹਿਬ ਸਮੂਹ ਸਿੱਖ ਜਗਤ ਨੂੰ ਗੁਰੂ ਗੋਬਿੰਦ ਸਿੰਘ ਜੀ ਕਲਗੀਆਂ ਵਾਲੇ ਸਰਬੰਸ ਦਾਨੀ, ਸ਼ਮਸ਼ੇਰੇ ਬਹਾਦਰ, ਪੁੱਤਰਾਂ ਦੇ ਦਾਨੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਸਮੂਹ ਜਗਤ ਨੂੰ ਗਿੱਲ ਡੇਅਰੀ ਫਾਰਮ ਵੱਲੋਂ।
ਬਿਲਕੁਲ ਜੀ, ਬਿਲਕੁਲ
ਤੇ ਸਤਿਗੁਰੂ ਕਿਰਪਾ ਕਰਨ ਇਸ ਤਰ੍ਹਾਂ ਹੀ ਸਾਰੇ ਭੈਣ ਭਰਾਵਾਂ ਨੂੰ ਮਹਾਰਾਜ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ ਤੇ ਸਿੱਖ ਜਗਤ ਦੀ ਚੜ੍ਹਦੀ ਕਲਾ ਰੱਖਣ।
ਬਿਲਕੁਲ ਜੀ, ਬਿਲਕੁਲ।
ਹਾਂਜੀ
ਤੇ ਹੋਰ ਵੀਰ ਸੁਖਦੇਵ ਸਿੰਘ, ਨਾਲ ਦੀ ਨਾਲ ਇਹ ਵੀ ਕੰਮ ਵਧੀਆ ਚੱਲੀ ਜਾਂਦੇ।
ਹਾਂਜੀ ਹਾਂਜੀ, ਇਹ ਵੀ ਸੰਧੂ ਸਾਹਿਬ ਠੀਕ ਆ ਮਹਾਰਾਜ ਜੀ।
ਠੀਕ ਆ ਜੀ, ਠੀਕ ਆ ਜੀ,
ਅੱਜ ਦੋ ਤਿੰਨ ਪੀਸ ਚੰਗੇ ਜਿਹੜੇ ਆਏ ਸੀਗੇ ਤੇ ਮੈਂ ਕਿਹਾ ਚਲੋ ਵਿਖਾਈਏ ਭੈਣ ਭਰਾਵਾਂ ਨੂੰ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ। ਲਓ ਦੋਸਤੋ, ਇੱਧਰ ਆਪਾਂ ਤੁਹਾਨੂੰ ਡਿਟੇਲ ਵੀ ਤੁਹਾਡੇ ਨਾਲ ਪੂਰੀ ਸਾਂਝੀ ਕਰਾਂਗੇ।
ਹਾਂਜੀ
ਤੇ ਇੱਕ ਪਾਸੇ ਵੀਰ ਸੁਖਦੇਵ, ਇੱਧਰ ਆਪਾਂ ਜਿਹੜੇ ਇੱਕ ਕਾਰਜ ਹੈਗੇ ਉਹ ਕਰ ਲਈਏ ਪੂਰੇ ਜੀ।
ਹਾਂਜੀ ਹਾਂਜੀ ਸੰਧੂ ਸਾਹਿਬ, ਸਾਰਿਆਂ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਕਲਗੀਆਂ ਵਾਲੇ ਸਰਬੰਸਦਾਨੀ, ਸ਼ਮਸ਼ੇਰੇ ਬਹਾਦਰ, ਪੁੱਤਰਾਂ ਦੇ ਦਾਨੀ, ਜਿਨ੍ਹਾਂ ਨੇ ਆਪ ਦਾ ਸਾਰਾ ਪਰਿਵਾਰ ਸਿੱਖ ਜਗਤ ਲਈ ਵਾਰ ਕੇ ਤੇ ਸਾਡੇ ਸਿੱਖ ਜਗਤ ਨੂੰ ਕਾਇਮ ਕੀਤਾ ਵਾ, ਉਹਨਾਂ ਦਾ ਆਪਾਂ ਜਿਹੜਾ ਵਾ ਅੱਜ ਆ ਤੁਸੀਂ ਆਪਦੀ ਗੁਰੂ ਘਰ ਦੀ ਜਿਹੜੀ ਬਖਸ਼ਿਸ਼ ਵਾ ਉਹ ਲਓ।
ਆ ਜਾਓ ਜੀ। ਠੀਕ ਆ ਜੀ, ਹਾਂਜੀ ਹਾਂਜੀ, ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ।
ਸਾਰਿਆਂ ਨੂੰ ਮਤਲਬ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਮਹਾਰਾਜ ਰੱਖੇ।
ਬਿਲਕੁਲ ਜੀ, ਬਿਲਕੁਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਆ ਲਓ ਸੰਧੂ ਸਾਹਿਬ, ਮਹਾਰਾਜ ਦੀ ਬਖਸ਼ਿਸ਼ ਵੀ, ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰੇ ਮੇਰੇ ਭਰਾ ਤੇ ਸਵਾਰੇ ਇਸ ਤਰ੍ਹਾਂ ਤਰੱਕੀਆਂ ਬਖਸ਼ੇ।
ਵਾਹਿਗੁਰੂ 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 ਸੱਚੇ ਪਾਤਸ਼ਾਹ ਮਿਹਰ ਕਰੇ। ਠੀਕ ਹੈ ਜੀ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਨ।
ਮਿਹਰਬਾਨੀ, ਧੰਨਵਾਦ ਜੀ। ਹਾਂਜੀ ਹਾਂਜੀ
ਲਓ ਵੀ ਦੋਸਤੋ, ਜਿੱਦਾਂ ਆਪਾਂ ਜ਼ਿਕਰ ਕੀਤਾ ਸੀਗਾ, ਠੀਕ ਹੈ ਜੀ, ਸਟਾਰਟਿੰਗ ਤੋਂ ਅੱਜ ਵੀਰ ਸੁਖਦੇਵ ਸਿੰਘ ਹੋਣਾ ਦੇ ਕੋਲ ਟੋਟਲ ਚਾਰ ਨਗ ਵਿਕਾਊ ਆ। ਇੱਕ ਬਹੁਤ ਖੂਬਸੂਰਤ ਚੰਗੀ ਵੱਛੀ ਦਿਖਾਵਾਂਗੇ ਤੁਹਾਨੂੰ, ਤੇ ਮਗਰ ਵੀ ਵੱਛੀ ਨੂੰ ਜਨਮ ਦਿੱਤਾ, ਬਹੁਤ ਚੰਗੇ ਰਿਕਾਰਡ ਵਾਲੀ ਮਗਰ ਵੱਛੀ ਆਈ ਆ। ਸੋ ਨਾਲ ਦੀ ਨਾਲ ਜਰਸੀ ਬਰੀਡ ਦੇ ਵਿੱਚ ਇੱਧਰ ਕ੍ਰੋਸ ਅੰਗ ਦੇ ਵਿੱਚ, ਠੀਕ ਆ ਜੀ, ਦੋ ਵਹਿੜਾਂ ਤੁਹਾਨੂੰ ਹੋਰ ਦਿਖਾ ਦਿਆਂਗੇ। ਤੇ ਸਟਾਰਟਿੰਗ ਤੋਂ ਇੱਧਰ ਇੱਕ ਵਾਰੀ ਆਪਾਂ ਤੁਹਾਨੂੰ ਫਲੈਕਸ ਦੇ ਉੱਪਰ ਵੀ ਝਾਤ ਮਰਵਾ ਦਿੰਦੇ ਆ। ਗਿੱਲ ਡੇਅਰੀ ਫਾਰਮ ਪਨਗੋਟਾ, ਠੀਕ ਆ ਜੀ। ਪਸ਼ੂ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ, ਸੋ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ, ਠੀਕ ਆ ਜੀ। ਤੇ ਬਾਕੀ ਵਿੱਚ ਵੀ ਬਿਲਕੁਲ ਸਾਰੇ ਭੈਣ ਭਰਾਵਾਂ ਨੂੰ ਨੋਟ ਕਰਾਇਆ ਵੀ ਦੋ ਟਾਈਮ ਘੱਟੋ ਘੱਟ ਆਪਣੀ ਚੋ ਕੇ ਤਸੱਲੀ ਕਰਕੇ ਪਸ਼ੂ ਲੈ ਕੇ ਜਾਓ, ਬਾਅਦ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਿੰਤੂ ਪਰੰਤੂ ਦਾ ਸਾਹਮਣਾ ਕਿਸੇ ਵੀਰ ਨੂੰ ਨਾ ਕਰਨਾ ਪਵੇ, ਠੀਕ ਆ ਜੀ। ਆਓ ਕਰਦੇ ਹਾਂ ਸ਼ੁਰੂਆਤ। ਤਰੀਕ ਅੱਜ ਤੁਸੀਂ ਨੋਟ ਕਰ ਲਓ ਦੋਸਤੋ, ਛੇ ਜਨਵਰੀ ਤੇ ਸਮਾਂ ਕੋਈ ਮਾਰਨਿੰਗ ਦੇ ਦਸ ਕੁ ਵਜੇ ਦਾ। ਸਭ ਤੋਂ ਪਹਿਲਾਂ ਵੀਰ ਸੁਖਦੇਵ ਸਿੰਘ, ਸਤਿ ਸ੍ਰੀ ਅਕਾਲ ਇੱਕ ਵਾਰ ਤੋਂ ਫਿਰ ਵੀਰ
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਹਾਂਜੀ
ਅੱਛਾ ਵੀਰ ਸੁਖਦੇਵ ਸਿੰਘ, ਇੱਧਰ ਆਪਾਂ ਜਿਹੜੇ ਨਗ ਦਿਖਾਏ ਆ, ਆਪਣੇ ਕੋਲ ਚਾਰ ਇੱਧਰ ਪਸ਼ੂ ਆ, ਪਸ਼ੂ ਸਾਰੇ ਸੋਏ ਸਵਾਏ ਕਿ ਕੋਈ ਗੱਭਣ ਵੀ ਇਹਨਾਂ ਚੋਂ?
ਨਹੀਂ ਜੀ, ਇੱਕ ਗੱਬਣਾ, ਤਿੰਨ ਸੂਏ ਆ। ਇਹਨੂੰ ਇੱਕ ਘੰਟਾ ਆਇਆ ਵੱਛੀ ਨੂੰ ਸੂਈ ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਤੇ ਸੰਧੂ ਸਾਹਿਬ ਤੁਹਾਡਾ ਵੀ ਚੰਗਾ ਤਜਰਬਾ ਵਾ, ਲਾਓ ਅੰਦਾਜ਼ਾ ਭਲਾ ਵੀ ਆਪ ਕਿਹੜੀ ਆ ਤੇ ਅੱਗੇ ਇਹਨੇ ਬੂਟਾ ਜਿਹੜਾ ਲਾਤਾ ਕਿਹੜਾ ਵਾ।
ਮੈਂ ਤਾਂ ਸੁਖਦੇਵ ਵੀਰ ਆਉਂਦੇ ਨਾਲ ਹੀ ਕਿਹਾ ਸੀ ਵੀ ਆਪ ਚੰਗੇ ਸੀਮਨ ਦੀ ਆ, ਤੇ ਚੰਗੇ ਸੀਮਨ ਤੋਂ ਭਾਵ ਵੀ ਚਲੋ ਹੁਣ ਬੁੱਲ ਵੀ ਬਹੁਤ ਜ਼ਿਆਦਾ ਹੋਏ ਪਏ ਆ ਵੀ ਚੰਗਾ ਸੀਮਨ ਹੋਊਗਾ ਵੱਛੀ, ਤੇ ਬਗ ਮਗਰ ਵੀ ਬਹੁਤ ਸੋਹਣੀ ਵੱਛੀ ਆਈ ਆ ਦੋਸਤੋ।
ਹਾਂਜੀ,
ਹਜੇ ਖਲੋਤਾ ਨਹੀਂ ਜਾਂਦਾਗਾ ਵੱਛੀ ਤੋਂ, ਕਿਉਂਕਿ ਅੱਧਾ ਘੰਟਾ ਕੋਈ ਘੰਟਾ ਕੁ ਪਹਿਲਾਂ ਸੂਈ ਸਵਾਈ ਆ, ਤੇ ਕੋਈ ਡੇਢ ਘੰਟੇ ਘੰਟੇ ਬਾਅਦ ਜਿਹੜੀ ਬਿਲਕੁਲ ਖੜਨੀ ਖੁੜਨੀ ਕਰਮ ਵਾਲੀ ਕਰ ਦੂਗੀ ਸਟਾਰਟ।
ਉਹ ਵੱਛੀ ਸਟ੍ਰਾਈਕਰ। ਹਾਂਜੀ ਹਾਂਜੀ। ਸੰਧੂ ਸਾਹਿਬ, ਉਹ ਪਿਆਰ ਉਹ ਪਰਿਵਾਰ ਨੂੰ ਅਸੀਂ ਤੇ ਇੱਕ ਸਲੂਟ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਜੋ ਦੱਸਿਆ ਸੀ ਵੀ ਆਪ ਆਈਬੀਐਸ ਦੀ ਆ ਵੱਛੀ, ਏਬੀਐਸ ਦੀ ਬਰੂਡ ਦੀ।
ਹਾਂਜੀ, ਇਹ ਏਬੀਐਸ ਦੀ ਏਬੀਐਸ ਦੀ ਬਰੂਡ ਦੀ ਆ, ਤੁਸੀਂ ਦੱਸ ਰਹੇ ਸੀ ਵੀ ਏਬੀਐਸ ਬਰੂਡ ਦੀ ਇਹ ਆਪ ਆ, ਤੇ ਮਗਰ ਤੁਸੀਂ ਦੱਸ ਰਹੇ ਸੀ ਵੀ ਸਟ੍ਰਾਈਕਰ ਦੀ ਵੱਛੀ ਆ।
ਹਾਂ ਹਾਂਜੀ ਹਾਂਜੀ। ਹਾਂ, ਸਟ੍ਰਾਈਕਰ ਦੀ ਜਿਹੜੀ ਵੱਛੀ ਆ, ਅਸੀਂ ਆਨੇ ਜੋ ਪਰਿਵਾਰ ਨੇ ਸਾਨੂੰ ਦੱਸਿਆ ਸੋ ਹੀ ਨਿਕਲਿਆ ਵਾ।
ਠੀਕ ਹੈ ਜੀ, ਠੀਕ ਹੈ ਜੀ,
ਹਾਂ, ਬਹੁਤ ਮੇਰਾ ਮੈਂ ਪਿਛਲੇ ਸਾਲ ਵੀ ਇਹ ਫਾਰਮ ਵਾਲੇ ਵੀਰ ਨੂੰ ਆਖਿਆ ਵੀ ਕੋਈ ਇੱਕ ਅੱਧਾ ਮੈਨੂੰ ਦੇ ਨਗੀਨਾ, ਪਰ ਐਤਕੀ ਪਿਆਰ ਤੌਰ ਤੇ ਉਹਨੇ ਆਪਾਂ ਨੂੰ ਇਹ ਤੋਹਫਾ ਹੀ ਦਿੱਤਾ ਵਾ।
ਹਾਂਜੀ, ਠੀਕ ਹੈ ਜੀ। ਲਓ ਦੋਸਤੋ, ਇੱਕ ਵਾਰੀ ਫੇਰ ਮੈਂ ਨੋਟ ਕਰਾ ਦਿੰਦਾ, ਜਿੱਦਾਂ ਵੀ ਵੀਰ ਉਹਨਾਂ ਨੇ ਪਿੱਛੋਂ ਚਾਹੇ ਕੋਈ ਵੀਰ ਇੱਥੇ ਆਉਂਦਾ, ਠੀਕ ਹੈ ਜੀ, ਆਪਦੀ ਪੁੱਛ ਗਿੱਛ ਕਰ ਸਕਦੇ ਹੋ ਤੁਸੀਂ ਬੈਕ ਗਰਾਊਂਡ, ਠੀਕ ਹੈ ਜੀ, ਦੀ ਪਿੱਛੇ ਪਿਛਲੇ ਘਰ ਜਾ ਕੇ ਵੀ ਚੈੱਕ ਕਰ ਸਕਦੇ ਜੇ ਵੀ ਏਬੀਐਸ ਦੀ ਬਰੂਡ ਸੀਮਨ ਦੀ ਇਹ ਆਪ ਆ, ਤੇ ਮਗਰ ਇੱਧਰ ਸਟ੍ਰਾਈਕਰ ਦੀ ਵੱਛੀ ਆ।
ਉਹਨੇ ਪੂਰੀ ਬੈਕਗ੍ਰਾਉਂਡ ਜੀ। ਹਾਂਜੀ ਹਾਂਜੀ। ਸੰਧੂ ਸਾਹਿਬ ਖਾਇਓ ਮੂੰਹ ਮਾ ਕਰਾ ਵੱਛੀ ਦਾ।
ਬੱਚਾ ਤੁਹਾਨੂੰ ਦਿਖਾਉਣੇ ਇੱਕ ਵਾਰੀ, ਆ ਵੇਖੋ ਵੱਛੀ ਵੇਖੋ, ਪਲੀ ਪਲੀਤੀ ਤੇ ਜੰਮੀ ਕਰਮ ਵਾਲੀ ਵੇਖੋ ਕਿੱਡੀ ਆ, ਠੀਕ ਆ।
ਹਾਂਜੀ, ਬਹੁਤ ਜੀ ਬਹੁਤ। ਦੇਖੋ ਐਵੇਂ ਦੋ ਦੋ ਉਂਗਲਾਂ ਹੀ ਕੰਨ ਜੇ ਵੇਖ ਲਓ।
ਹਾਂ, ਤੇ ਬਿਲਕੁਲ ਛੋਟਾ ਜਿਹਾ ਫੇਸ ਆ।
ਹਾਂਜੀ ਹਾਂਜੀ।
ਸੋ ਨਸਲ ਜਾਤ ਨਸਲ ਬਰੀਡ ਜਿਹੜੇ ਵੀਰ ਪਾਰਖੂ ਆ, ਫਾਰਮ ਸ਼ੈੱਡਾਂ ਵਾਲੇ ਵੀਰ, ਉਹਨਾਂ ਨੂੰ ਵੇਖਦੇ ਆ ਸਾਰੀ ਚੀਜ਼ ਦਾ ਪਤਾ ਲੱਗ ਜਾਂਦਾ। ਸੋ ਚੰਗੀ ਸੋਹਣੀ ਕੱਦ ਕਾਠ ਦੇ ਵਿੱਚ।
ਦੂਸਰੇ ਸੂਏ ਸੰਧੂ ਸਾਹਿਬ ਪਹਿਲੇ ਵੀ ਉਹਨਾਂ ਕੋਲ ਵੱਛੀ ਇਹਦੀ, ਪਹਿਲੇ ਸੂਏ ਦੀ ਵੀ ਉਹਨਾਂ ਕੋਲੇ ਵੱਛੀ ਆ, ਤੇ ਐਰਕੀ ਵੀ ਵੱਛੀ ਇਹਨੇ ਦਿੱਤੀ ਆ।
ਅੱਛਾ ਜੀ, ਹਾਂਜੀ, ਠੀਕ ਆ ਜੀ।
ਹਾਂਜੀ, ਲਗਭਗ ਇੱਕ ਘੰਟਾ ਹੋ ਗਿਆ ਇਹਨੂੰ ਸੂਈ ਨੂੰ ਤੇ ਸੱਤ ਅੱਠ ਕਿਲੋ ਦੁੱਧ ਚੋਣਾ ਪਿਆ ਜੇ ਇਹਦਾ।
ਆਹ ਦੇਖੋ।
ਕੱਲ ਸ਼ਾਮੀ ਵੀ ਸੱਤ ਅੱਠ ਕਿਲੋ ਚੋਣੀ ਪਈ ਆ ਤੇ ਅੱਜ ਵੀ ਸੱਤ ਅੱਠ ਕਿਲੋ ਚੋਇਆ ਤੇ ਫੇਰ ਬਹਿ ਕੇ ਮਤਲਬ ਵੱਛੀ ਨੂੰ ਜਨਮ ਦਿੱਤਾ, ਨਹੀਂ ਤੇ ਬੈਠਾ ਹੀ ਨਹੀਂ ਜਾਂਦਾ ਕਰਮਾਂ ਵਾਲੀ।
ਅੱਛਾ ਜੀ, ਪਹਿਲਾਂ। ਅੱਛਾ ਜੀ। ਅੱਛਾ ਵੀਰ ਸੁਖਦੇਵ, ਸੂਆ ਸੈਕਿੰਡ ਹੈ ਕਿ ਤੀਜਾ?
ਮੈਂ ਜੀ ਦੂਜਾ ਦੂਜਾ ਗਰੰਟੀ ਦਾ।
ਦੂਜਾ ਸੂਆ, ਠੀਕ ਆ। ਤੇ ਪਿਛਲੇ ਸੂਏ ਪਲੂਣ ਦਾ ਪਹਿਲਣ ਦਾ ਕੋਈ ਦੁੱਧ ਦੱਸਿਆ ਵੀਰਾਂ ਨੇ?
ਪਹਿਲੇ ਦਾ ਪੱਚੀ ਛੱਬੀ ਉਹਨਾਂ ਚੋਇਆ ਜੇ, ਉਹਨਾਂ ਦੇ ਦੱਸਣ ਦੇ ਮੁਤਾਬਕ ਵੀ ਪੰਜੀ ਛੱਬੀ ਅਸੀਂ ਚੋਇਆ ਵਾ।
ਪੱਚੀ ਛੱਬੀ ਲੀਟਰ।
ਤੇ ਝੂਠ ਵਾਲੇ ਉਹ ਬੰਦੇ ਨਹੀਂਗੇ ਜੋ ਉਹਨਾਂ ਸਾਨੂੰ ਅਸੀਂ ਤੇ ਵੱਛੀ ਤੋਂ ਉਹਨਾਂ ਦਾ ਇਤਬਾਰ ਕਰਕੇ ਵੀ ਜਿਹੜਾ ਉਹਨਾਂ ਦੱਸਿਆ ਹੈ ਨਾ, ਇਹਨੂੰ ਸੀਮਨ ਉਹੀ ਨਿਕਲਿਆ ਵਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਲਓ ਦੋਸਤੋ, ਪੱਚੀ ਛੱਬੀ ਲੀਟਰ ਪਲੂਣ ਦਾ ਪਹਿਲੇ ਸੂਏ ਇਹਦਾ ਦੁੱਧ ਜਿਹੜੀ ਚਵਾਈ ਕੀਤੀ ਗਈ ਆ, ਹੁਣ ਦੂਜਾ ਸੂਆ ਸੂਈ ਆ। ਤੇ ਬਾਕੀ ਤੁਸੀਂ ਭਾਂਡੇ ਤੋਂ, ਸਟਰਕਚਰ ਤੋਂ, ਬਾਡੀ ਬਣਤਰ ਤੋਂ ਪੂਰਾ ਇੱਕ ਅੰਦਾਜ਼ਾ ਲਾ ਲਓਗੇ ਵੀ ਵੈੜ ਨੂੰ ਕਿੰਨਾ ਕੁ ਦੁੱਧ ਚਵਾਉਣਾ ਚਾਹੀਦਾ। ਫਾੜੀ ਵਾਲਾ ਚੱਡਾ ਤੇ ਫਿਕਸ ਬਿਲਕੁਲ ਖੁੱਚਾਂ ਤੋਂ, ਜਿੱਦਾਂ ਆਪਾਂ ਗੱਲ ਕਰਦੇ ਹੁੰਦੇ ਵੀ ਖੁੱਚਾਂ ਤੋਂ ਤਕਰੀਬਨ ਕੋਈ ਪੰਜ ਛੇ ਇੰਚ ਉੱਪਰ ਫਿਟਨੈਸ ਆ ਲੇਵੇ ਦੀ। ਬਾਕੀ ਡਿਜ਼ਾਈਨ ਡਿਜ਼ੂਨ ਬਹੁਤ ਜ਼ਿਆਦਾ ਵਧੀਆ, ਫੈਸ਼ਨ ਫੂਸ਼ਨ ਬਹੁਤ ਆ ਬੱਚੀ ਦਾ। ਸੋ ਜਿਹੜੇ ਵੀਰ ਨੂੰ ਪਤਾ, ਠੀਕ ਆ ਜੀ, ਖਿਡਾਰੀ ਭਰਾਵਾਂ ਨੂੰ ਵੈਸੇ ਵੇਖਦੇ ਆ ਸਾਰ ਪਤਾ ਲੱਗ ਜਾਣਾ। ਬਰੂਡ ਸੀਮਨ ਦੀ ਆਪ ਆ। ਤੇ ਵੀਰ ਸੁਖਦੇਵ, ਇਹਦੀ ਡਿਮਾਂਡ ਕੀ ਕਰਤੀ ਆ, ਦੇਣੀ ਕਿੰਨੇ ਦੀ ਆ?
ਇਹਦੀ ਡਿਮਾਂਡ ਸੰਧੂ ਸਾਹਿਬ ਇੱਕ ਲੱਖ ਤੇ ਦਸ ਹਜ਼ਾਰ ਰੁਪਈਆ, ਜਿਹਦੇ ਵਿੱਚੋਂ ਦੋ ਹਜ਼ਾਰ ਮਾਨ ਕੀਤਾ ਜਾਊ, ਇੱਕ ਲੱਖ ਤੇ ਅੱਠ ਹਜ਼ਾਰ ਦੀ ਆਪਾਂ ਇਹ ਦਵਾਂਗੇ ਕਿਸੇ ਭੈਣ।
ਹਾਂਜੀ, ਇੱਕ ਅੱਠ ਦੀ।
ਹਾਂਜੀ ਹਾਂਜੀ।
ਠੀਕ ਆ ਜੀ। ਲਓ ਵੀ ਇੱਕ ਲੱਖ ਅੱਠ ਹਜ਼ਾਰ ਦੀ ਦੋਸਤੋ ਇਹ ਵੱਛੀ ਵੀਰਾਂ ਦਾ ਵੀ ਆਪਾਂ ਦਵਾਂਗੇ। ਬਾਕੀ ਨਾਰਮਲੀ ਚਲੋ ਇੱਥੇ ਗੱਲ ਕਰਨੀ ਇੱਕ ਬਣਦੀ ਆ, ਵੱਡੇ ਵੱਡੇ ਫਾਰਮਾਂ ਦੇ ਵਿੱਚ ਆਪਾਂ ਜਾਂਦੇ ਆ ਦੋਸਤੋ ਤੇ ਬੱਚਾ ਜੰਮਦੇ ਸਾਰ ਹੀ ਚੰਗੇ ਸੀਮਨ ਦਾ ਬੱਚਾ ਜਦੋਂ ਆ ਜਾਂਦਾ, ਖਾਸ ਤੌਰ ਤੇ ਵੱਛੀਆਂ ਦੀ ਗੱਲ ਕਰਦੇ ਆ ਤੇ ਵੱਛੀਆਂ ਵੀਰ ਸਕਦੇ ਕੋਈ ਪੰਜਾਹ ਪੰਜਾਹ ਚਾਲੀ ਚਾਲੀ ਹਜ਼ਾਰ, ਬਾਕੀ ਉਸ ਤੋਂ ਉੱਪਰ ਗੱਲਬਾਤ ਆ।
ਵਿਕਦੀਆਂ ਜੀ, ਵਿਕਦੀਆਂ ਵਿਕਦੀਆਂ ਜੀ, ਵਿਕਦੀਆਂ।
ਤੇ ਇਸ ਤੋਂ ਬਾਅਦ ਇੱਕ ਨੈਕਸਟ ਤੁਹਾਨੂੰ ਦੋਸਤੋ ਦਿਖਾਉਣੇ ਆਪਾਂ ਵੱਛੀ ਜਰਸੀ ਬਰੀਡ ਦੇ ਵਿੱਚ ਆ।
ਇਹਦੇ ਸੰਧੂ ਸਾਹਿਬ ਨਗੀਨਾ ਤੈਨੂੰ ਮੈਂ ਥੋੜਾ ਤੋੜ ਕੇ ਵਿਖਾਉਣਾ, ਇਹਦੇ ਜਿਹਨੂੰ ਉਹ ਕਹਿੰਦੇ ਆ ਨਾ ਵੀ ਕੇਡੀਐਮ ਦਾ ਸੋਨਾ ਉਹੋ ਹੀ ਆ, ਕੇਡੀਐਮ ਸੋਨਾ ਹੀ ਆ, ਵਾਕਿਆ ਹੀ ਕੇਡੀਐਮ ਸੋਨਾ ਵਾ।
ਅੱਛਾ ਅੱਛਾ, ਕੇਡੀਐਮ ਸੋਨਾ ਹੀ ਆ ਗਿਆ ਹੈ। ਠੀਕ ਹੈ ਜੀ,
ਇਹਨੂੰ ਅੱਜ ਪੰਜ ਦਿਨ ਹੋਏ ਸੂਈ ਨੂੰ, ਬੱਚਾ ਇਹਦੇ ਮਗਰ ਵਾ, ਤੇ ਇਹ ਮਤਲਬ ਬਾਰਾਂ ਤੇਰਾਂ ਬਾਰਾਂ ਤੇਰਾਂ ਕਿਲੋ ਦੁੱਧ ਤੇ ਚੱਲ ਰਹੀ ਆ।
ਠੀਕ ਹੈ ਜੀ। ਲਓ ਜੀ ਕਰੋ ਗੱਲ, ਠੀਕ ਹੈ ਜੀ। ਸੋ ਅੱਜ ਪੰਜ ਚਾਰ ਕੁ ਦਿਨ ਦਾ ਸਮਾਂ ਹੋ ਗਿਆ ਤੇ ਬਾਰਾਂ ਤੇਰਾਂ ਲੀਟਰ ਬਾਰਾਂ ਬਾਰਾਂ ਤੇਰਾਂ ਕਿਲੋ ਦੁੱਧ ਤੇ ਚੱਲ ਰਹੀ ਆ।
ਹਾਂਜੀ ਸੰਧੂ ਸਾਹਿਬ ਮੂੰਹ ਏਡਾ ਸੋਹਣਾ ਵੀ ਜਿਸ ਤਰ੍ਹਾਂ ਖਰਗੋਸ਼ ਦੀ ਪਸ਼ਮ ਹੁੰਦੀ ਹੈ, ਇਸ ਤਰ੍ਹਾਂ ਦਾ ਵੇਖੋ ਐ ਕਿੱਡਾ ਪਿਆਰਾ ਮੂੰਹ ਆ, ਤੇ ਸੀਲ ਠੰਡੀ।
ਠੀਕ ਹੈ ਜੀ। ਮਗਰ ਦੇ ਵੀਰ ਵੱਛੀ ਏ, ਮਗਰ ਵੱਛਾ ਆ ਗਿਆ, ਠੀਕ ਹੈ।
ਹਾਂਜੀ ਹਾਂਜੀ ਮਗਰ ਬੱਚਾ ਜੀ। ਹਾਂਜੀ
ਆਹ ਦੇਖੋ ਜੀ, ਠੀਕ ਹੈ ਜੀ। ਸੋ ਮਗਰ ਇਹਦੇ ਮੇਲ ਕਾਫ, ਮਗਰ ਵੱਛਾ ਦੋਸਤੋ, ਪੰਜਾਂ ਕੁ ਦਿਨਾਂ ਦੀ ਸੂਈ ਆ, ਬਾਰਾਂ ਤੇਰਾਂ ਲੀਟਰ ਦੁੱਧ ਤੇ ਇਸ ਵਕਤ ਚੱਲਣ ਡਈ ਆ। ਸੋ ਬੱਚ
ਬਾਰਾਂ ਤੇਰਾਂ ਕਿਲੋ ਸੰਧੂ ਸਾਹਿਬ ਜਿੰਨਾ ਆਪਾਂ ਦੱਸਦੇ ਨੇ ਉਹ ਜਿੰਨਾ ਹੋਵੇ, ਇਹ ਨਹੀਂ ਐਵੇਂ ਹੀ ਆਪਾਂ ਕਹੀ ਜਾਈਏ ਵੀ ਇੰਨਾ ਉਹਨਾਂ ਜੂੜ ਪਾ ਲਓ ਨਾ ਪਾ ਲਓ, ਕੋਈ ਇਹਨੂੰ ਕਰਮ ਵਾਲੀ ਨੂੰ ਵਿਚਾਰ ਨਹੀਂ।
ਗੱਲ ਵੀਰੇ ਫੇਰ ਹੀ ਸਵਾਦ ਆ। ਹਾਂ ਠੀਕ ਆ ਜੀ, ਠੀਕ ਆ। ਤੇ ਬਾਕੀ ਚਵਾਈ ਚੁਈ ਦੀਆਂ ਪੂਰੀ ਖਰੀ ਆ।
ਬਿਲਕੁਲ ਪੋਲੀ ਜੀ, ਬਿਲਕੁਲ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਧਾਰ ਨਾਲ ਧਾਰ ਬਰਾਬਰ ਹੋਊਗੀ।
ਠੀਕ ਹੈ ਜੀ। ਲਓ ਦੋਸਤੋ ਇੱਕ ਵਾਰੀ ਤੁਹਾਨੂੰ ਮੈਂ ਥੋੜਾ ਜਿਹਾ ਹਵਾਨਾ ਨੇੜੇ ਤੋਂ ਦਿਖਾ ਦਿੰਦਾ। ਆ ਤੁਸੀਂ ਕਰੋ ਚੈੱਕ, ਸਫਾਈ ਵਾਲਾ ਪੂਰਾ ਹਵਾਨਾ ਚੱਡਾ, ਠੀਕ ਆ, ਕਰਮਾਂ ਵਾਲੀ ਦਾ। ਤੇ ਕਾਫੀ ਵੀ ਡਿਮਾਂਡ ਕਰਦੇ ਰਹਿੰਦੇ ਆ ਜਰਸੀ ਬਰੀਡ ਦੇ ਵਿੱਚ ਵਹਿੜਾਂ ਦੀ। ਆ ਤੁਹਾਡੇ ਸਾਹਮਣੇ ਵੈਸੇ ਚਵਾਈ ਵਾਲਾ ਥਣ ਪੂਰਾ ਹੱਥੀ ਚਵਾਈ ਵਾਲਾ, ਤੇ ਬਾਰਾਂ ਤੇਰਾਂ ਲੀਟਰ ਤੇ ਇਸ ਵਕਤ ਕਰਮ ਵਾਲੀ ਚੱਲਣ ਡਈ ਆ। ਅੱਛਾ ਵੀਰ ਸੁਖਦੇਵ, ਇਹਦੀ ਡਿਮਾਂਡ ਕੀ ਰਹੂਗੀ?
ਇਹਦੀ ਡਿਮਾਂਡ ਸੰਧੂ ਸਾਹਿਬ ਸੱਠ ਹਜ਼ਾਰ ਰੁਪਇਆ ਰੱਖਣੀ ਤੇ ਇੱਕ ਹਜ਼ਾਰ ਚੋਂ ਮਾਨ ਕਰਨਾ ਵਾ।
ਇੱਕ ਹਜ਼ਾਰ।
ਹਾਂਜੀ ਬਹੁਤ ਹੀ ਪਿਆਰੀ ਵੱਛੀ ਹੈ, ਜਿਹੜਾ ਕੋਈ ਭੈਣ ਭਰਾ ਲੈ ਜਾਊਗਾ, ਗਾਂ ਬੱਚੇ ਲੈਣੇ ਆ ਕੁਛ, ਮਤਲਬ ਏਡਾ ਸੋਹਣਾ ਹਵਾਨਾ ਤੇ ਇੰਨਾ ਫਾੜੀ ਵਾਲਾ ਲੇਵਾ ਵੀ ਸ਼ਾਮਾਂ ਨੂੰ ਕੋਈ ਆਂਦਾ ਵੀ ਤੁਸੀਂ ਸਵੇਰੇ ਚੋਈ ਨਹੀਂ ਇੰਨੀ ਬਣਦੀ ਆ।
ਠੀਕ ਆ ਜੀ। ਹਾਂਜੀ, ਹੂੰ, ਅੱਛਾ ਜੀ, ਠੀਕ ਆ, ਠੀਕ ਆ।
ਹਾਂਜੀ ਇੰਨੀ ਸਟਾਰਟਿੰਗ ਜੀ। ਤੇ
ਲਓ ਦੋਸਤੋ ਸੱਠ ਹਜ਼ਾਰ ਦੇ ਵਿੱਚੋਂ ਇੱਕ ਹਜ਼ਾਰ ਲੈਸਾ, ਇੱਕ ਹਜ਼ਾਰ ਵਿੱਚੋਂ ਮਾਨਤਾਨ ਹੋ ਜਾਊਗਾ।
ਹਾਂਜੀ ਇੱਕ ਹਜ਼ਾਰ ਲੈ ਜੀ।
ਸੱਠ ਹਜ਼ਾਰ ਦੀ ਡਿਮਾਂਡ ਕੀਮਤ ਆ। ਵੱਛੀ ਬਹੁਤ ਪਿਆਰੀ ਹੈ, ਠੀਕ ਆ ਜੀ। ਨਵਾਂ ਅੰਗ ਆ, ਕੋਈ ਵੀਰ ਜਰਸੀ ਲੱਭ ਰਿਹਾ ਤੇ ਤੁਸੀਂ ਜ਼ਰੂਰ ਹੱਥ ਪਾ ਸਕਦੇ ਜੀ। ਬਹੁਤ ਵਧੀਆ। ਇੱਕ ਸੈਕਿੰਡ ਇੱਧਰ ਆਪਣੇ ਕੋਲ ਤੀਜੇ ਨੰਬਰ ਤੇ ਵੀਰ ਇੱਕ ਕ੍ਰੋਸ ਅੰਗ ਦੇ ਵਿੱਚ।
ਤੀਜੇ ਤੀਜੇ ਨੰਬਰ ਤੇ ਸੰਧੂ ਸਾਹਿਬ ਹਾਂ ਥੋੜੀ ਕ੍ਰਾਸ, ਇਹ ਵੀ ਬਾਰਾਂ ਕਿਲੋ ਦੁੱਧ ਤੇ ਚੱਲ ਰਹੀ ਆ।
ਹਾਂ ਹਾਂ,
ਇਹਨੂੰ ਐਵੇਂ ਚਾਰ ਪੰਜ ਦਿਨ ਹੋਏ, ਇਹਦੇ ਮਗਰ ਵੀ ਵੱਛਾ ਜੋ।
ਆਹ ਵੀ ਜਰਸੀ ਦੇ ਵਿੱਚ ਕ੍ਰੋਸ ਹੀ ਜਾਂਦੀ ਹੈ ਨਾ।
ਹਾਂਜੀ ਕ੍ਰਾਸ ਜੀ ਹੈ ਜੀ ਇਹ ਸੰਧੂ ਸਾਹਿਬ, ਕੋਈ ਬਹੁਤੀ ਜ਼ਿਆਦੀ ਨਹੀਂ ਆਪਾਂ ਕਹਿ ਦਈਏ।
ਆਹ ਦੇਖੋ ਜੀ, ਅੱਜ ਬਾਰਾਂ ਤੇਰਾਂ ਕੁ ਦਿਨ ਹੋ ਗਏ ਆ ਜੀ,
ਨਾ ਜੀ ਨਾ, ਸੱਤ ਅੱਠ ਦਿਨ ਹੋਏ ਸੂਈ ਨੂੰ ਤਾਂ ਮਤਲਬ ਬਾਰਾਂ ਤੇਰਾਂ ਕਿਲੋ ਦੁੱਧ ਤੇ ਜਿਹੜੀ ਚੱਲ ਰਹੀ ਆ, ਦੁੱਧ ਬਾਰਾਂ ਤੇਰਾਂ ਕਿਲੋ ਬਿਲਕੁਲ ਚੁਆਪ ਸਮਾ ਇੱਕ ਨੰਬਰ।
ਦੁੱਧ ਬਾਰਾਂ ਤੇਰਾਂ ਕਿਲੋ ਆ। ਠੀਕ ਆ ਜੀ, ਠੀਕ ਆ। ਲਓ ਦੋਸਤੋ ਹਫਤੇ ਦੇ ਅਣਬਣ ਜਿਹੜਾ ਸਮਾਂ ਹੋਇਆ, ਠੀਕ ਆ, ਤੇ ਬਾਰਾਂ ਤੇਰਾਂ ਲੀਟਰ ਦੁੱਧ ਤੇ ਚੱਲਣ ਡਈ ਆ ਇਸ ਵਕਤ।
ਹਾਂਜੀ ਹੋਇਆ ਜੀ ਹੋਇਆ।
ਤੇ ਸੂਬਿਆਂ ਦੇ ਵਿੱਚ ਤੁਸੀਂ ਆਪ ਦੇਖ ਲਿਆ ਜੇ, ਘੱਟੋ ਘੱਟ ਦੂਜੇ ਕਹੋਗੇ ਕਿ ਤੀਜੇ ਵੀਰ?
ਨਹੀਂ ਤੀਜੇ ਤੀਜੇ ਸੰਧੂ ਸਾਹਿਬ ਤੀਜੇ, ਇਹ ਵੀ ਤੀਜੇ ਵਾਲੀ ਨਾਲ ਦੀ ਗੱਭਣ, ਉਹ ਵੀ ਤੀਜੇ ਆ, ਮਗਰ ਵੱਛਾ ਜੀ।
ਠੀਕ ਆ ਜੀ, ਠੀਕ ਹੈ। ਮਗਰ ਇਹਦਾ ਕੀ ਹੈ ਬੱਚਾ? ਮਗਰ ਬੱਚਾ ਮੇਲ ਕਾਫ ਆ, ਠੀਕ ਆ ਜੀ। ਸੋ ਸੈਕਿੰਡ ਟਾਈਮਰ ਆ, ਠੀਕ ਆ ਜੀ, ਦੂਸਰਾ ਬਿਆੰਤ।
ਹਾਂਜੀ ਹਾਂਜੀ
ਤੇ ਮਗਰ ਇਹਦੇ ਬੱਚਾ ਮੇਲ ਕਾਫ ਨੂੰ ਜਨਮ ਦਿੱਤਾ, ਬਾਰਾਂ ਤੇਰਾਂ ਲੀਟਰ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ।
ਹਾਂਜੀ
ਇੱਕ ਬਹਿਣੀ ਵਾਲੀ ਸਾਈਡ ਤੋਂ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ।
ਹਾਂਜੀ
ਆਹ ਦੇਖੋ ਜੀ, ਆਹ ਦੇਖੋ, ਠੀਕ ਆ। ਸੋ ਗੈਪ ਗੂਪ ਕਾਫੀ ਜ਼ਿਆਦਾ ਆਪਸੀ ਥਣਾਂ ਦੇ ਵਿੱਚ, ਵਿਰਲ ਵੰਡ ਬਹੁਤ ਜ਼ਿਆਦਾ ਵਧੀਆ, ਥਣ ਵੀ ਪੂਰਾ ਹੱਥੀ ਮੁੱਠੀ ਵਾਲਾ ਤੇ ਹਵਾਨਾ ਟੋਟਲੀ ਜਿਹੜਾ ਤੁਸੀਂ ਦੇਖ ਰਹੇ ਜੇ ਬਿਲਕੁਲ ਸਫਾਈ ਵਾਲਾ ਹਵਾਨਾ ਚੱਡਾ ਕਰਮ ਵਾਲੀ ਦਾ। ਤੇ ਬੱਚੇ ਵੀ ਆਪਾਂ ਤੁਹਾਨੂੰ ਦੋਸਤੋ ਦਿਖਾਵਾਂਗੇ, ਇੱਕ ਜਰਸੀ ਬਰੀਡ ਦਾ ਜਿਹੜਾ ਆ ਜਰਸੀ ਦੇ ਵਿੱਚ ਆਪਾਂ ਵਹਿੜ ਦਿਖਾਈ ਹੈ ਇਹਦਾ, ਤੇ ਇੱਕ ਤੀਜੇ ਨੰਬਰ ਤੇ ਆ ਦਿਖਾ ਰਹੇ ਨਾ, ਦੋਵੇਂ ਦੇ ਬੱਚੇ ਦਿਖਾਉਣੋਂ ਰਹਿ ਗਏ ਆ, ਦਿਖਾ ਦੇਵਾਂਗੇ।
ਬੱਚੇ ਬੰਨ ਕੱਢ ਦੀ।
ਤੇ ਇਹਦਾ ਵੀਰ ਸੁਖਦੇਵ ਕੀ ਲੈਣ ਦੇਣ?
ਇਹ ਸੰਧੂ ਸਾਹਿਬ ਛਿਆਲੀ ਹਜ਼ਾਰ ਦਾ ਮੁੱਲ ਰੱਖਣਾ ਤੇ ਪੰਤਾਲੀ ਹਜ਼ਾਰ ਦੀ ਆਪਾਂ ਜਿਹੜੀ ਦੇ ਦੇਣੀ ਆ।
ਪੰਤਾਲੀ ਹਜ਼ਾਰ ਦੀ।
ਹਾਂਜੀ ਹਾਂਜੀ, ਬਾਰਾਂ ਲੀਟਰ ਦੋ ਟਾਈਮ, ਕੋਈ ਭੈਣ ਭਰਾ ਤਿੰਨ ਟਾਈਮ ਆਣ ਕੇ ਆਪਣੇ ਘਰੇ ਚੋਵੇ, ਦੋ ਟਾਈਮ ਟਾਈਮ ਤਸੱਲੀ ਕਰਕੇ ਫਿਰ ਖੜੇ।
ਠੀਕ ਆ ਜੀ, ਹਾਂਜੀ
ਤੇ ਆਪਣਾ ਸ਼ੁਰੂ ਤੋਂ ਹੀ ਤੁਹਾਨੂੰ ਪਤਾ ਇਹ ਹੁੰਦਾ ਵੀ ਕੋਈ ਵੀ ਭੈਣ ਭਰਾ ਦੂਰੋਂ ਨੇੜਿਓਂ ਆਉਂਦਾ, ਦੋ ਟਾਈਮ ਆਪਦੀ ਤਸੱਲੀ ਨਿਰਖ ਪਰਖ ਕਰਕੇ ਫਿਰ ਖੜੇ।
ਠੀਕ ਆ ਜੀ, ਆ ਸਹੀ ਹੈ ਵੀਰ।
ਹਾਂਜੀ,
ਲਓ ਦੋਸਤੋ ਪੰਤਾਲੀ ਹਜ਼ਾਰ ਦੀ ਇਹ ਤੁਹਾਨੂੰ ਅੱਜ ਮਿਲ ਜੂਗੀ। ਇੱਕ ਵਾਰੀ ਮੈਂ ਤੁਹਾਨੂੰ ਮੂੰਹ ਮੱਥਾ ਇਹਦਾ ਫਿਰ ਦਿਖਾਦਾ, ਪੂਰੀ ਵੀਡੀਓ ਮੇਰਾ ਵੀਰ ਦੇਖ ਲਿਆ ਕਰੋ, ਰਿਕੁਐਸਟ ਹੁੰਦੀ ਆ, ਕਈ ਵਾਰ ਵੀਰ ਸਕਿਪ ਕਰਕੇ ਵੀਡੀਓ ਦੇਖਦੇ ਆ, ਠੀਕ ਆ ਜੀ। ਆਹ ਜਿਹੜੀ ਫੇਸ ਕੁਆਲਿਟੀ ਆ, ਬਾਕੀ ਥਣ ਦੇ ਦੀ ਸਾਫ ਸੁਥਰੀ ਆ ਤੇ ਢਾਂਚੇ ਢੂੰਚੇ ਦੀ ਚੰਗੀ ਆ, ਵਜਨ ਵੇਟ ਵੂਟ ਪੂਰਾ ਇਸ ਵੈੜ ਦਾ, ਠੀਕ ਆ। ਤੇ ਇੱਧਰ ਇੱਕ ਤੁਹਾਨੂੰ ਇੱਕ ਆਪਾਂ ਲਾਸਟ ਦੇ ਵਿੱਚ ਦਿਖਾਉਣੇ ਆ, ਕੱਦ ਕੁੱਦ ਪੂਰਾ ਵੱਡਾ ਇਸ ਵੈੜ ਦਾ।
ਇਹ ਸੰਧੂ ਸਾਹਿਬ ਉਸ ਤਰ੍ਹਾਂ ਕੋਈ ਦੂਜੇ ਆਖੀ ਜਾਵੇ ਤੇ ਦੂਜੇ ਵੀ ਬਣਦੀ, ਪਰ ਨਹੀਂ, ਇਹ ਗਰੰਟਡ ਤੇ ਜੇ ਸੂਏ ਆ।
ਹਾਂਜੀ
ਅਜੇ ਅੱਡੇ ਦੇ ਵਿੱਚ ਬਹੁਤ ਢਿੱਲਾਂ ਪਈਆਂ, ਅਜੇ ਅੱਠ ਦਿਨ ਦੀ ਕੱਚੀ ਆ, ਖੁੱਲੇ ਡੁੱਲੇ ਲੇਵੇ ਦੀ ਤੇ ਬਿਲਕੁਲ ਠੰਡੀ।
ਲੈਂਦੀ ਆ ਦਿਨ, ਲਓ ਵੀ ਖੁੱਲੇ ਡੁੱਲੇ ਲੈਂਦੀ ਆ ਜੀ।
ਇਹ ਨਹੀਂ ਵੀ ਲੱਤਾਂ ਮਾਰੀ ਜਾਣੀਆਂ ਜਾਂ ਕੁਛ ਵਾ, ਉਹੋ ਜਿਹਾ ਆਪਾਂ ਜਾਨਵਰ ਤੈਨੂੰ ਪਤਾ ਲੈਂਦੇ ਹੀ ਨਹੀਂ।
ਆਹ ਦੇਖੋ ਜੀ, ਹਾਂ ਲਓ ਵੀ ਦੋਸਤੋ ਇਹ ਕੋਈ ਛਟਾਕਲ ਜੀ ਨੀ ਗੀ ਕਰਮ ਵਾਲੀ ਹੈ, ਠੰਡੀ ਧੀਰੀ ਆ, ਨਿੱਘੀ ਆ, ਠੀਕ ਆ।
ਨਾ ਜੀ ਨਾ, ਨਿੱਕੀ ਨਿੱਕੀ ਉਹ ਜਿਹਾ ਜਾਨਵਰ ਸੰਧੂ ਸਾਹਿਬ ਆਪਾਂ ਲੈਂਦੇ ਹੀ ਨਹੀਂ ਜਿਹੜਾ।
ਹਾਂ ਓਰੀਜਨਲ ਜਿਹੜੀ ਵੀਰ ਸੁਖਦੇਵ ਦੇ ਦੱਸਣ ਦੇ ਮੁਤਾਬਕ ਓਰੀਜਨਲ ਜਿਹੜਾ ਤੀਜਾ ਸੂਆ ਇਸ ਵੈੜ ਨੇ ਸੂਣਾ, ਇੱਕ ਰੰਗ ਆ ਬਿਲਕੁਲ ਬਲੈਕ, ਠੀਕ ਆ ਜੀ।
ਹਾਂ, ਤੀਜਾ ਸੂਆ ਜੀ, ਤੀਜਾ।
ਕੱਦ ਕਾਠ ਵੱਡਾ, ਬਾਕੀ ਤੋਰੇ ਤਾਰੇ ਤੋਂ ਤੁਸੀਂ ਜੱਜਮੈਂਟ ਕਰ ਲਿਓ, ਠੀਕ ਆ ਜੀ। ਠੰਡੀ ਆ, ਨਰਮ ਆ, ਤੋਰੇ ਤਾਰੇ ਤੋਂ ਤੁਹਾਨੂੰ ਵੈਸੇ ਮਹਿਸੂਸ ਹੋ ਜਾਣਾ ਵੀ ਪੂਰੀ ਜਿਹੜੀ ਠੰਡੀ ਧੀਰੀ ਆ, ਕੋਈ ਕਾਹਲ ਨਹੀਂ ਕਰਦੀ।
ਪੂਰੀ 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 ਸੰਧੂ ਸਾਹਿਬ, ਕੋਈ ਕਾਹਲੀ ਪੈਣ ਵਾਲੀ ਆਈ ਨਹੀਂ ਕਰਮਾਂ ਵਾਲੀ।
ਆਹ ਦੇਖੋ ਜੀ, ਸੋ ਘੱਟੋ ਘੱਟ ਅਪਰੋਕਸੀਮੇਟਲੀ ਅੱਠ ਸੱਤ ਦਿਨ ਆਈਡੀਆ ਲਾ ਕੇ ਮੇਰਾ ਵੀਰ ਸੌਦਾ ਕਰ ਲਿਓ ਵੀ ਅੱਠ ਸੱਤ ਦਿਨ ਸਹੀ ਜੇ ਲੈ ਜਾਣੇ ਨੇ।
ਅੱਠ ਦੇ ਵਹਿੰਦੇ ਸੰਧੂ ਸਾਹਿਬ। ਹਾਂਜੀ ਹਾਂਜੀ,
ਉਹ ਬਣਦੀ ਥਣ ਦੀ ਕਾਫੀ ਪਈ ਆ, ਢਿੱਲ ਢੁੱਲ ਵਿਰਲ ਵੰਡ ਬਹੁਤ ਜ਼ਿਆਦੀ ਆਪਸੀ ਥਣਾਂ ਦੇ ਵਿੱਚ।
ਬਿਲਕੁਲ। ਫਿਰ ਸੰਧੂ ਸਾਹਿਬ ਠੰਡੀ, ਇਹ ਨਹੀਂ ਵੀ ਕੋਈ ਲੱਤਾਂ ਵਾਲੀ ਮਾਰੀ ਜਾਣੀਆਂ, ਐ ਕੋਈ ਬੰਡਕਾ ਪਾਉਣਾ ਪਾ ਲੇ, ਨਹੀਂ ਪਾਉਣਾ ਨਾ ਪਾ ਲੇ, ਬਹਿਣਾ ਪੈ ਜਾ, ਇਸ ਤਰ੍ਹਾਂ ਹੀ ਮਤਲਬ ਥਣਾਂ ਨੂੰ ਆਪਾਂ ਹੱਥ ਲਾਈ ਜਾਣੇ, ਕੋਈ ਕਰਮ ਵਾਲੀ ਨੂੰ ਵਿਚਾਰ ਨਹੀਂ।
ਹਾਂ ਹਾਂ
ਪੂਰਾ ਵੱਡਾ ਕੱਦ ਕਾਠ ਕਹਿ ਦਿੰਦੇ ਆ ਨਾ ਵੀ ਵੱਡਾ ਕੱਦ, ਤੇ ਲੋ ਮੇਰੇ ਹਿਸਾਬ ਨਾਲ ਕਰਮ ਵਾਲੀ ਮੋਢੇ ਤੇ ਆਉਣ ਡਈ ਹੈ।
ਆਹ ਨਹੀਂ ਵੱਡੀ ਆ, ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ।
ਹਾਂਜੀ
ਜਿਹੜਾ ਪਸ਼ੂ ਆਪਾਂ ਨੋਟ ਵੀ ਕਰਾ ਦਿੰਦੇ, ਕਈ ਨਾ ਵੇਖਣ ਦਾ ਨਜ਼ਰੀਆ ਵੀਰ ਦਾ ਹੋ ਸਕਦਾ ਵੀ ਕਿਸੇ ਨੂੰ ਲੱਗੇ ਵੀ ਬਾਹਲੀ ਵੱਡੀ ਆ ਜਾਂ ਬਾਹਲੀ ਛੋਟੀ ਆ।
ਹਾਂਜੀ ਹਾਂਜੀ
ਦੱਸਣ ਮੁਤਾਬਕ ਤੁਹਾਨੂੰ ਵੀਰਾਂ ਨੂੰ ਸਮਝ ਲੱਗ ਜਾਣੀ ਚਾਹੀਦੀ ਹੈ ਵੀ ਵੱਡੀ ਆ।
ਹਾਂਜੀ।
ਤੇ ਇਹਦਾ ਵੀਰ ਸੁਖਦੇਵ ਅੱਜ ਦੀ ਘੜੀ ਕੀ ਮੁੱਲ ਕਰਦੇ ਆਪਾਂ?
ਇਹ ਸੰਧੂ ਸਾਹਿਬ ਪੰਜਾਹ ਹਜ਼ਾਰ ਦਾ ਮੁੱਲ ਕਰਨਾ ਤੇ ਇੱਕ ਹਜ਼ਾਰ ਵਿੱਚੋਂ ਮਾਨ ਕਰ ਦੇਣਾ ਜੀ, ਉਣੰਜਾ ਹਜ਼ਾਰ ਚ ਆਪਾਂ ਦੇ ਦੇਣੀ ਹੈ।
ਠੀਕ ਹੈ ਜੀ, ਉਣੰਜਾ ਚ।
ਹਾਂਜੀ
ਲਓ ਵੀ ਠੀਕ ਆ ਜੀ, ਰੇਟ ਪੜਤੇ ਜਾਇਜ਼ ਹੀ ਜਾਇਜ਼ ਆ, ਉਣੰਜਾ ਹਜ਼ਾਰ ਦੀ ਤੁਹਾਨੂੰ ਇਹ ਮਿਲ ਜੂਗੀ, ਠੀਕ ਆ ਜੀ।
ਹਾਂਜੀ,
ਬਾਕੀ ਪ੍ਰੇਮ ਮੁਹੱਬਤ ਦੇ ਨਾਲ ਕੋਈ ਮੌਕੇ ਤੇ ਮਾਨਤਾਨ ਬਣਿਆ ਜੋ ਵੀ
ਚਲੋ ਜੀ, ਕੋਈ ਗੱਲ ਨਹੀਂ, ਕੋਈ ਦੂਰੋਂ ਭੈਣ ਭਰਾ ਆਉਂਦਾ ਤਾਂ ਕੋਈ ਪੰਜ ਸੱਤ ਸੌ ਛਡਾ ਵੀ ਲਊ, ਫਿਰ ਕਿਹੜੀ ਗੱਲ ਆ ਜੀ, ਅਗਲੀ ਨੂੰ ਗੱਡੀ ਗੁੱਡੀ ਦਾ ਖਰਚਾ ਪੈਣਾ ਹੁੰਦਾ ਵਾ।
ਇਸੇ ਤਰ੍ਹਾਂ ਹੀ ਹੈ ਜੀ।
ਸਾਰੇ ਪਸ਼ੂਆਂ ਦੇ ਆਪਾਂ ਨੇ ਵੀ ਪੰਜ ਸੱਤ ਸੌ ਨਾਲ ਕੋਈ ਪਸ਼ੂ ਨਾ ਮਹਿੰਗਾ ਹੀ ਹੁੰਦਾ ਨਾ ਸਸਤਾ ਹੀ ਹੁੰਦਾ ਸੰਧੂ ਸਾਹਿਬ।
ਠੀਕ ਆ ਜੀ।
ਹਾਂਜੀ,
ਤੇ ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਵੇਖ ਲਿਆ ਜੇ ਆਪਾਂ ਮਾੜੀ ਮੋਟ, ਚਲੋ ਰੇਟ ਤਾਂ ਭਾਅ ਤਾਂ ਵੀਰ ਸੁਖਦੇਵ ਉਹੀ ਰੱਖਣਾ ਹੁੰਦਾ ਮਿੱਠਾ ਮਿੱਠਾ ਹੀ, ਤੇ ਕਿਤੇ ਨਾ ਕਿਤੇ ਪਹੁੰਚ ਪੂੰਚ ਦਾ ਵੀ ਕੋਈ ਸਿਸਟਮ ਲਾ ਲਿਆ ਕਰੋ ਵੀਰਾਂ ਦੇ ਨਾਲ। ਕਈ ਵਾਰ ਕੋਈ ਬੰਦਾ ਝੁਕ ਜਾਂਦਾ ਵੀ।
ਉਹ ਸੰਧੂ ਸਾਹਿਬ ਮੈਂ ਮੇਰੀ ਗੱਲ ਦਾ ਚਲੋ ਭੈਣ ਭਰਾ ਤੁਸੀਂ ਵੀ ਗੁੱਸਾ ਨਾ ਮਨਾ ਲਿਓ, ਮਾੜੀ ਪੱਤੀ ਨਾਲ ਚਾਹ ਮਾੜੀ ਚਾਹ ਪੱਤੀ ਦੇ ਨਾਲ ਭਾਂਡੇ ਜਿਹੜੇ ਦਿੱਤੇ ਜਾਂਦੇ ਆ ਨਾ, ਉਹ ਮੈਂ ਉਹਨੂੰ ਨਹੀਂ ਪਸੰਦ ਕਰਦਾ ਵੀ ਦੋ ਸੌ ਕਿਲੋਮੀਟਰ ਸੌ ਕਿਲੋਮੀਟਰ ਨਾ ਮੈਂ ਕਹਿਣਾ ਹੀ ਆ।
ਹਾਂ, ਅੱਛਾ,
ਮੈਂ ਤੇ ਜੋ ਇੱਥੋਂ ਦਾ ਉਹ ਕਰਨਾ ਵਾ ਵੀ ਜਿਹੜੀ ਹੁਣ ਚੱਲੀ ਚੰਗੀ ਰੀਜਨਲ ਪੱਤੀ ਨਹੀਂ, ਉਹਦੇ ਨਾਲ ਅਗਲੇ ਗਲਾਸ ਇੱਕ ਵਿੱਚ ਪਾ ਦਿੰਦੇ ਜਾਂ ਚਮਚਾ ਪਾਇਆ ਹੁੰਦਾ ਪੱਤੀ ਦੇ ਲਿਫਾਫੇ ਦੇ,
ਹਾਂ, ਉਹਦੇ ਚ ਉਹਦੇ ਚ ਅਗਲੇ ਨੂੰ ਵੀ ਲਾਲਚ ਹੋ ਜਾਂਦਾ ਵੀ ਜਾਣ ਦੀ ਲੋੜ ਹੀ ਕੋਈ ਨਹੀਂ, ਘਰੇ ਤਾਂ ਆ ਜਾਣੀ ਆ। ਫਿਰ ਮਾੜਾ ਚੰਗਾ ਵੀ ਮਾੜਾ ਚੰਗਾ ਵੀ ਜ਼ਿਆਦਾ ਆਉਣ ਦੀ ਸੰਭਾਵਨਾ ਹੋ ਜਾਂਦੀ ਹੈ।
ਤਾਂ ਹੀ ਜਾਣੀ ਆ। ਤੇ ਮਾੜੀ ਜਿਹੜੀ, ਹਾਂ, ਜਿਹੜੀ ਮਾੜੀ ਪੱਤੀ ਉਹਦੇ ਵਿੱਚ ਇੱਕ ਗਲਾਸ ਪਾਇਆ ਹੁੰਦਾ ਜਾਂ ਚਮਚਾ,
ਬੰਦਾ ਹਮੇਸ਼ਾ ਉਹ ਲੈਂਦਾ ਵੀ ਗਲਾਸ ਨਿਕਲੂ ਇਹਦੇ ਚੋਂ।
ਵਿੱਚੋਂ ਗਲਾਸ ਨਿਕਲ ਆਉਣਾ, ਇਹ ਨਹੀਂ ਪਤਾ ਵੀ ਇਹ ਪੱਤੀ ਜਿਹੜੀ ਆ, ਪਰ ਆਪਾਂ ਉਸ ਚੀਜ਼ ਦੇ ਮਗਰ ਜਾਂਦੇ ਨਹੀਂ।
ਆਹ
ਮੇਰੇ ਕਦੇ ਵੇਖ ਲਓ।
ਨਹੀਂ, ਸਿਆਣੀ ਗੱਲ ਆ, ਸਿਆਣੀ ਗੱਲ ਆ।
ਹਾਂ,
ਚਲੋ ਉਹ ਤਾਂ ਹਰੇਕ ਦੀ ਆਪੋ ਆਪਣੀ ਸਮਝ ਆ, ਚਲੋ ਉਹਦੇ ਤੇ ਆਪਾਂ ਉਹਨਾਂ ਖਾਸ ਤੌਰ ਵੀਰਾਂ ਤੇ ਟਿੱਪਣੀ ਨਹੀਂ ਕਰਦੇ, ਪਰ ਇਹ ਗੱਲ ਆ ਬਾਤ ਹੈਗੀ ਆ ਵੀ ਇਸੇ ਬਹਾਨੇ ਇੱਥੇ ਆਣ ਕੇ ਵੀਰ ਮਾਲ ਵੇਖ ਲੈਂਦਾ।
ਹਾਂਜੀ ਹਾਂਜੀ। ਹਾਂ ਸੰਧੂ ਸਾਹਿਬ, ਆਪਣਾ ਪਿਤਾ ਪੁਰਖੀ ਤੁਹਾਨੂੰ ਪਤਾ ਹੀ ਆ ਆਪਣੇ ਬਜ਼ੁਰਗਾਂ ਦਾ, ਆਪਾਂ ਘਰ ਲਗਭਗ ਸਾਡਾ ਤੇ ਕੰਮ ਪੰਤਾਲੀ ਪੰਜਾਹ ਸਾਲ ਤੋਂ ਚੱਲਦਾ ਆ ਰਿਹਾ ਵਾ।
ਹਾਂਜੀ ਹਾਂਜੀ,
ਕਿਸੇ ਵੀ ਭੈਣ ਭਰਾ ਦੇ ਨਾਲ, ਚਲੋ ਵੈਸੇ ਹੁਣ ਆਪਾਂ ਜਾਣ ਡਏ ਰੋਡ ਤੇ ਕੋਈ ਧੁੰਦ ਵਾ, ਕੋਈ ਵੈਸੇ ਐਕਸੀਡੈਂਟ ਹੋ ਜਾਣਾ ਉਹ ਵੱਖਰੀ ਗੱਲ ਆ, ਵੈਸੇ ਕਿਸੇ ਨੂੰ ਕੋਈ ਮਾੜਾ ਜਾਨਵਰ ਪੈ ਜਾਣਾ ਉਹ ਵੱਖਰੀ ਆ, ਪਰ ਆਪਾਂ ਰੱਖਦੇ ਚਾਰੇ ਰਾਜੋਂ ਲਾ ਕੇ ਕਿਸੇ ਦਾ ਮਾੜਾ ਨਹੀਂ ਕਰਨਾ।
ਬਿਲਕੁਲ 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 ਬਿਲਕੁਲ। ਲਓ ਦੋਸਤੋ, ਇੰਨਾ ਲੰਬਾ ਸਮਾਂ ਹੋ ਜਾਵੇ ਤਾਂ ਵੈਸੇ ਵੀ ਬੰਦੇ ਨੂੰ ਪਰਖ ਹੁੰਦੀ ਹੈ ਪੂਰੀ। ਪਸ਼ੂ ਖਰੀਦਣ ਲੱਗਿਆ ਆਪ ਬਥੇਰੀ ਛਾਨਣੀ ਦੇ ਵਿੱਚੋਂ ਛਾਣ ਕੇ ਪਸ਼ੂ ਜਿਹੜਾ ਇਸ ਕਿੱਲੇ ਤੇ ਆਉਂਦਾ, ਤੇ ਅੱਗੋਂ ਮੇਰਾ ਭਰਾ ਆਪਦੀ ਜ਼ਿੰਮੇਵਾਰੀ ਆਪਦਾ ਫਰਜ਼ ਸਮਝ ਕੇ ਤੁਸੀਂ ਵੀ ਜਿਹੜਾ ਤਸੱਲੀ ਕਰਕੇ ਲੈ ਕੇ ਜਾਓ। ਵੀਰ ਦਾ ਮਤਲਬ ਕਹਿਣ ਦਾ ਇਹੋ ਹੀ ਆ ਵੀ ਜਿਹੜਾ ਭਰਾ ਖਰੀਦਣਾ ਚਾਹੂਗਾ ਉਹ ਸਾਡੇ ਕੋਲ ਇੱਥੇ ਆਵੇ, ਆਪਦੀ ਤਸੱਲੀ ਕਰੇ।
ਹਾਂਜੀ ਹਾਂਜੀ, ਪੂਰਾ ਦੂਰੋਂ ਕੋਈ ਆਉਂਦਾ, ਰਹਿਣ ਸਹਿਣ ਦਾ ਪ੍ਰਬੰਧ ਪੂਰਾ ਜੀ।
ਠੀਕ ਆ ਜੀ,
ਪੱਠੇ ਡੱਕੇ ਡੰਗੇ ਜਾਨਵਰ ਨੂੰ ਪਾਵਾਂਗੇ, ਬੰਦੇ ਨੂੰ ਜਿਹੋ ਜਿਹੀ ਰੋਟੀ ਅਸੀਂ ਖਾਵਾਂਗੇ ਉਹੋ ਜਿਹੀ ਖਵਾਵਾਂਗੇ, ਪ੍ਰਸ਼ਾਦਾ ਪਾਣੀ ਉਹਨੂੰ ਪੂਰਾ ਦੋ ਦਿਨ ਤਿੰਨ ਦਿਨ ਰਵੇ ਸਾਡੇ ਕੋਲੇ, ਦੋ ਤਿੰਨ ਟਾਈਮ ਆ ਕੇ ਪਰਖ ਕਰਕੇ ਖੜੇ।
ਬਿਲਕੁਲ ਜੀ ਬਿਲਕੁਲ ਸਹੀ ਹੈ ਜੀ, ਸਹੀ ਆ। ਲਓ ਵੀ ਇਹ ਗੱਲਾਂ ਬਾਤਾਂ ਸੀ ਦੋਸਤੋ, ਨਾਲ ਦੀ ਨਾਲ ਹੀ ਡਿਟੇਲਾਂ ਤੁਹਾਨੂੰ ਆਪਾਂ ਦਿੱਤੀਆਂ ਨੇ ਇਹਨਾਂ ਪਸ਼ੂਆਂ ਦੀਆਂ। ਬਾਕੀ ਐਨੀਮਲ ਚੰਗੇ ਲੱਗੇ ਹੋਣਗੇ ਤੇ ਵੱਧ ਤੋਂ ਵੱਧ ਮੇਰਾ ਭਰਾ ਲਾਈਕ ਕਮੈਂਟ ਵੀ ਕਰਿਆ ਕਰੋ, ਠੀਕ ਆ ਜੀ, ਸਿਰ ਮੱਥੇ, ਤੇ ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਆ ਜੀ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਅੱਗੇ ਫਾਰਮਰ ਭਰਾਵਾਂ ਤੱਕ ਜਿਹੜੀ ਗਾਂਹ ਅੱਗੇ ਤੋਂ ਅੱਗੇ ਵੀਡੀਓ ਪਹੁੰਚ ਸਕੇ। ਤੇ ਨਾਲ ਦੀ ਨਾਲ ਵੀਰ ਸੁਖਦੇਵ ਇੱਕ ਨੰਬਰ ਕਰ ਦਈਏ ਸਾਂਝੇ।
ਨੰਬਰ ਸਤਾਨਵੇਂ ਸੱਤ ਅਠਾਨਵੇਂ ਉਨੱਤੀ ਦੋ ਸੌ ਤਿੰਨ, ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਲਓ ਵੀ ਭਰਾਵੋ, ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਇੰਨਾ ਸੀਗਾ। ਮਾਲ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਆਉਂਦਾ ਰਹਿੰਦਾ ਵੀਰ ਸੁਖਦੇਵ ਸਿੰਘ ਉਹਨਾਂ ਦੇ ਕੋਲ।
ਉੱਠ ਉੱਠ ਉੱਠ।
ਗਿੱਲ ਡੇਅਰੀ ਫਾਰਮ ਪਿੰਡ ਪਨਗੋਟੇ ਅੱਜ ਆਪਣੀ ਖਾਸ ਤੌਰ ਤੇ ਵਿਜ਼ਿਟ ਸੀਗੀ। ਸੋ ਆਓ ਇੱਥੇ ਆਣ ਕੇ ਆਪਦਾ ਚੁਣਿਆ ਗਿਣਿਆ ਮਿੱਥਿਆ ਪਸ਼ੂ ਜਿਹੜਾ ਦੋਸਤੋਂ ਦੀ ਤਸੱਲੀ ਕਰੋ, ਤੇ ਨਾਲ ਦੀ ਨਾਲ ਹੀ ਨੰਬਰ ਜਿਹੜੇ ਬਿਲਕੁਲ ਸਕਰੀਨ ਦੇ ਉੱਪਰ ਚੱਲਣ ਡਏ ਆ। ਸੋ ਜਿੰਨੇ ਵੀਰਾਂ ਨੇ ਵੀਡੀਓ ਦੇਖੀ ਆ, ਸ਼ੇਅਰ ਕੀਤੀ ਆ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।